ਲੋ ਜੀ, ਰਿਸ਼ਤੇਦਾਰ ਨੇ ਆ ਗੱਡੀ ਲਈ ਹੈ ਟੀ ਰੌਕ ਵੋਕਸਵੈਗਨ ਵਾਲਿਆਂ ਦੀ, ਬੜੀ ਸੋਹਣੀ ਗੱਡੀ ਹੈ। ਲੋ ਜੀ, ਲੋ ਜੀ, ਕ੍ਰਿਕਟ ਦੀ ਪ੍ਰੈਕਟਿਸ ਕਰਨ ਆਏ ਆ। ਨੈਟ ਨੂਟ ਲਾ ਲਿਆ ਹੁਣ ਅਸੀਂ, ਸਾਡਾ ਬਜਟ ਥੋੜਾ ਜਿਹਾ ਹੁਣ ਹਾਈ ਹੋ ਗਿਆ। ਦੱਬ ਨਾ, ਦੱਬ ਨਾ ਦੇ ਬੱਚੇ ਦੇ।
ਅੱਜ ਸਾਨੂੰ ਸਕੂਲ ਤੋਂ ਛੁੱਟੀ ਹੈ, ਦੋ ਨੂੰ ਵਜੀਲਾ ਤੋਂ ਛੁੱਟੀ ਆ। ਔਰ ਸਾਡੇ ਦੋ ਦੋ ਰਿਸ਼ਤੇਦਾਰਾਂ ਨੇ ਆਉਣਾ ਹੈ।
ਅੱਛਾ, ਹਾਂ
ਅਸੀਂ India ਤੋਂ ਸਮਾਨ ਲਿਆਂਦਾ ਉਹਨਾਂ ਦਾ। ਪਾਪਾ ਦੇਖੋ, ਟਾਇਲਟ ਲਾਇਆ ਹੈ।
ਹਾਂ ਪੁੱਤ, ਹੈਂ ਬਸ ਲੱਗ ਗਿਆ। ਅੱਜ ਟੀਵੀ ਦਾ ਮੌਕਾ ਮਿਲਿਆ ਦੇਖਣ ਦਾ ਨਾ, ਨਹੀਂ ਤਾਂ ਸਵੇਰੇ ਸਵਾ ਅੱਠ ਲੰਘ ਜੰਨੇ ਆ, ਚਾਰ ਵਜੇ ਘਰੇ ਵੜਦਾ ਫਿਰ ਇਹ।
ਮੈਂ ਤਾਂ ਪਹਿਲਾਂ ਦੁਪਹਿਰ ਨੂੰ, ਮੈਂ ਤਾਂ ਪਹਿਲਾਂ ਕਰਦਾ ਦੁਪਹਿਰ ਨੂੰ।
ਹੈਂ ਹਾਂ
ਜੀ ਮੈਂ ਫਿਰ ਜਦ ਕਦੇ ਜਿਵੇਂ ਪੂਰਾ ਦਿਨ ਲੱਗਦਾ, ਉਦੋਂ ਫਿਰ ਤੋਂ ਪਹਿਲਾਂ ਹੀ ਲਾ ਵੜਦਾ ਮੈਂ।
ਹੂੰ। ਲੋ ਜੀ, ਰਿਸ਼ਤੇਦਾਰਾਂ ਦੀ ਵੇਟ ਹੋ ਰਹੀ ਹੈ। ਤਿਆਰੀ ਆਲਮੋਸਟ ਸਾਰੀ ਕਰਕੇ ਰੱਖ ਲਈ ਹੈ। ਸਬਜ਼ੀਆਂ ਸੁਬਜ਼ੀਆਂ ਬਣਾ ਲਿਆ, ਸਾਰਾ ਕੁਝ ਕਰ ਲਿਆ। ਕਿਹੜੀ ਸਬਜ਼ੀ ਬਣਾਈ ਅੱਜ? ਸ਼ਾਹੀ ਪਨੀਰ।
ਮੰਮਾ ਕਹਿੰਦੇ ਭੁੱਜਰੀ ਭੁਰਜਰੀ ਭੁਰਜੀ ਤੇ ਮਟਰ ਪਨੀਰ।
ਹਾਂ, ਭੁਰਜੀ ਤੇ ਓਕੇ। ਰਸਮਾ ਬੈਟ ਉੱਧਰ ਰੱਖ ਪੁੱਤ, ਉਧਰ ਰੱਖ। ਬੈਟ ਨਹੀਂ ਲੈ ਕੇ ਆਉਣਾ ਉਰੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਤੇ ਇੱਧਰ ਇੱਧਰ ਹੀ ਸਾਡਾ ਇੱਧਰ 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 ਇੱਧਰ।
ਤਾ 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 ਤਾ।
ਤੇ ਅੱਜ ਆਉਣਾ ਸਾਡੇ ਘਰੇ ਰਿਸ਼ਤੇਦਾਰਾਂ ਨੇ, ਦੋ ਦੋ ਰਿਸ਼ਤੇਦਾਰਾਂ ਨੇ ਆਉਣਾ।
ਮੰਕੀ
ਇੱਕ ਪਹਿਲਾਂ ਸਵੇਰੇ ਆਉਣਾ, ਫਿਰ ਸ਼ਾਮ ਨੂੰ ਵੀ ਆਉਣਾ। India ਤੋਂ ਸਮਾਨ ਲੈ ਕੇ ਆਏ ਸੀ, ਉਹ ਦੇਣਾ ਉਹਨਾਂ ਨੂੰ, ਨਾਲੇ ਗੱਪ ਸ਼ੱਪ ਲੱਗ ਜੂਗੀ। ਤੇ ਉਹਨਾਂ ਦੀ ਹੁਣ ਵੇਟ ਕਰ ਰਹੇ ਹਾਂ। ਹੈਂ, ਮਨਕੀਰਤ ਵੀ ਆਊਗਾ ਨਾ? ਪੁੱਤ, ਆ ਨਹੀਂ ਤੋੜਨਾ ਕੁਝ ਵੀ, ਮਸੀ ਮਸੀ ਚੀਜ਼ਾਂ ਲੱਗਦੀਆਂ। ਜਦੋਂ ਸਾਡੇ ਘਰੇ ਕਿਸੇ ਨੇ ਆਉਣਾ ਹੁੰਦਾ ਨਾ, ਇਹਨਾਂ ਨੇ ਗਾਹ ਪਾਉਣਾ ਹੁੰਦਾ ਆਪਣਾ ਹੀ। ਚੱਲ ਬਈ, ਉਹ ਉਹ ਛਿੱਕਾ ਕਟਾਈ ਹੋਣੀ ਆ, ਪਰ ਵੱਜ ਗਿਆ ਉੱਪਰ ਜਾਂ ਲੈਂਪ ਟੁੱਟ ਗਿਆ।
ਹੋ ਬਸ।
ਚੱਲ ਚੱਲ। ਓ ਗ੍ਰਾਂਦੇ ਬਰਾਵੋ, ਛੱਕਾ ਲਾਤਾ ਬਾਈ, ਸਿਕਸ ਲਾਤਾ ਮੁੰਡੇ ਨੇ। ਸਿੱਧਾ ਖੜ ਪਤਾ, ਸਿੱਧਾ। ਹਾਂ, ਤਾਂ ਬਸ ਪਹਿਲਾਂ ਚੱਕ ਲਿਆ ਆਪੇ, ਰਿਸ਼ਤੇਦਾਰਾਂ ਨੂੰ ਨਜੇੜ ਦਿੰਦੇ। ਲੋ ਜੀ, ਰਿਸ਼ਤੇਦਾਰ ਆ ਗਏ। ਓਏ ਕੋ ਫਿਰਦਾ ਤੇਰਾ ਮੱਟ ਆ ਜਾ ਹੈ। ਮੁਬਾਰਕਾਂ ਜੀ, ਇਹ ਬਾਈ ਨੇ ਗੱਡੀ ਲਿਆਂਦੀ ਨਵੀਂ।
ਹਾਂ, ਤੁਹਾਨੂੰ ਵੀ ਪਤਾ ਲੈ ਸੂਟ।
ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਇਹ ਆਏ ਆ ਮਨੈਰਬੀਓ ਤੋਂ, ਬਰੇਸ਼ੀਆ ਤੋਂ ਆਪਣੇ ਗੈਸਟ ਅੱਜ।
ਅੰਮਾ ਦੇ ਬੂਟ ਪਾਇਆ।
ਹੂੰ ਅੱਜ ਤੈਨੂੰ ਬਲੌਗ ਚ ਲਈਏ ਚੰਗੀ ਤਰ੍ਹਾਂ। ਇਹ ਹੈ ਜੀ ਉਦੈਵੀਰ ਸਿੰਘ। ਜਦ ਵੱਡਾ ਹੋਊਗਾ ਨਾ, ਫਿਰ ਵੱਡਾ ਹੋ ਕੇ ਬਲੌਗ ਦੇਖੀ, ਠੀਕ ਹੈ? ਵੀ ਮੈਂ ਇੰਨਾ ਕੁ ਹੁੰਦਾ ਤਾਂ। ਆਏ ਹਾਏ ਹਾਏ, ਬਸ ਬਸ ਬਸ, ਇਹ ਤੋੜ ਗਿਆ ਤੂੰ ਫਿਰ। ਹੈਂ, ਕੋਈ ਨਾ ਕੋਈ ਨਾ ਕੋਈ ਨਾ, ਤੇਰੀ ਵੀਡੀਓ ਕੱਟ ਤਾਂ ਨਹੀਂ ਮੈਂ ਬਲੌਗ 'ਚ ਲੈਣਾ ਨਹੀਂ ਹੁਣ ਬਲੌਗ 'ਚ।
ਤੇ ਜਾਣਾ ਤਾਂ ਜਾਣਾ ਤਾਂ ਪੁੱਤ ਮਾਸੜ ਨੂੰ।
ਹੈਂ, ਧਿਆਨ ਨਾਲ ਧਿਆਨ ਨਾਲ, ਡਾਕਟਰੀ ਨਹੀਂ ਕਰਨੀ ਵਾਲੀ।
ਜੋ
ਹਾਂ, ਥੋੜਾ ਸਿਰ ਵੱਜੀ ਜਾਂਦਾ ਆਪਸ ਵਿੱਚ ਤੁਹਾਡਾ।
ਜੋ
ਹਾਂ, ਕਹਿ ਲੈਣਾ। ਲੋ ਜੀ, ਹੁਣ ਚੱਲੇ ਆਪਾਂ ਮਾਰਕੀਟ। ਲੋ ਜੀ, ਰਿਸ਼ਤੇਦਾਰ ਨੇ ਆ ਗੱਡੀ ਲਈ ਹੈ ਟੀ ਰੌਕ ਵੋਕਸਵੈਗਨ ਵਾਲਿਆਂ ਦੀ, ਬੜੀ ਸੋਹਣੀ ਗੱਡੀ ਹੈ, ਲੁੱਕ ਵਾਈਜ਼ ਬੜੀ ਪਿਆਰੀ ਹੈ ਯਾਰ, ਘੈਂਟ ਹੈ। ਕਿੰਨੇ ਦੀ ਬਾਈ? ਸੋਲਾਂ ਹਜ਼ਾਰ ਦੀ?
ਪੰਦਰਾਂ ਜੀ।
ਪੰਦਰਾਂ ਹਜ਼ਾਰ ਦੀ, ਸਹੀ ਆ। ਸ਼ੀਸ਼ੇ ਕਾਲੇ ਤੁਸੀਂ ਕਰਾਏ ਆ ਪਹਿਲੇ ਤੇ ਕਾਲੇ ਸ਼ੀਸ਼ੇ?
ਹੈਂ, ਪਹਿਲੇ ਹੀ ਮਿਲ ਗਏ।
ਅੰਦਰੋਂ ਵੀ ਸਾਫ ਪਈ ਗੱਡੀ ਪੂਰੀ। ਹਾਂ, ਵਧੀਆ ਬਾਈ, ਇੱਕ ਨੰਬਰ ਗੱਡੀ ਆ। ਮੁਬਾਰਕਾਂ ਤੁਹਾਨੂੰ, ਸਹੀ ਆ। ਟੈਂਕੀ ਛੋਟੀ ਹੈ ਜੀ ਬਾਈ,
ਨਹੀਂ ਜੀ, ਬਹੁਤ ਬੜੀਆ।
ਪੰਜ ਸੌ ਕਿਲੋਮੀਟਰ ਲਿਖਿਆ ਹੁੰਦਾ, ਪੰਜ ਸੌ ਕਿਲੋਮੀਟਰ ਕੱਢੋ।
ਕਿੰਨਾ ਚੱਲ ਗਈ? ਅੱਧੀ ਹੋ ਗਈ, ਦੋ ਟੱਕ। ਸੱਤ ਸੌ ਵੀਹ ਕਿਲੋਮੀਟਰ ਦੱਸਦੀ ਆ ਫੁੱਲ ਕਰਾਈ ਤੇ।
ਹਾਂ, ਅੱਛਾ, ਫੇਰ ਤਾਂ ਠੀਕ ਆ।
ਸੱਤ ਸੌ ਵੀਹ ਕਿਲੋਮੀਟਰ ਦੱਸਦੀ ਆ।
ਹੂੰ
ਸੌ ਸੌ ਦਾ ਪੈਂਦਾ ਵਿੱਚ।
ਹੂੰ ਲੋ ਜੀ, ਉੱਪਰ ਪਹੁੰਚ ਚੁੱਕੇ ਇਸ ਟਾਈਮ ਆਪਾਂ। ਲੋ ਜੀ, ਉੱਪਰ ਪਹੁੰਚ ਚੁੱਕੇ ਆਪਾਂ ਇੱਥੇ। ਇੱਥੇ ਦੋ ਦਿਨ ਕੰਮ ਕਰਨਾ ਹੈ। ਇੱਕ ਜਾਣਾ ਇਲੈਕਟ੍ਰੋਨਿਕ ਮਾਰਕੀਟ 'ਚ, ਇੱਕ ਲੈਣੇ ਬੱਚਿਆਂ ਦੇ ਕੱਪੜੇ, ਉਹ ਵੀ ਚੱਲਦੇ ਪਹਿਲਾਂ ਮੈਂ ਕਹਿੰਦਾ।
ਉਹ ਵੀ ਇੱਥੇ ਮਿਲਦਾ ਵਧੀਆ।
ਹੂੰ ਲੋ ਵੀ, ਜੋਬਨ ਵਾਸਤੇ ਕੱਪੜੇ ਦੇਖ ਰਹੇ ਆ। ਹੁਣ ਜੀਲੋ ਜਾਂਦਾ, ਗੰਦੇ ਬਹੁਤ ਕਰਦਾ ਕੱਪੜੇ। ਚਲੋ ਕੁਦਰਤੀ ਇੱਥੇ ਮਿਲ ਗਈਆਂ ਆਹ, ਰਸਮ ਦੇ ਤਾਂ ਲੈ ਕੇ ਤੇ ਪਹਿਲਾਂ, ਹੁਣ ਜੋਬਨ ਦੀ ਵਾਰੀ ਅੱਜ।
ਇਸ ਪੰਜਾ ਲਈ ਕਿਹੜਾ ਲਈਏ?
ਦੇਖ ਲਓ ਜਿਹੜਾ ਮਰਜ਼ੀ, ਉਹ ਲੈ ਲਓ, ਫਾਈਵ ਜੀ ਵਾਲਾ ਲੈ ਲਓ।
ਫਾਈਵ ਜੀ ਵਾਲਾ ਹੀ ਕਹਿੰਦਾ ਮੈਂ।
ਆ ਫਾਈਵ ਜੀ ਸਹੀ ਹੈ।
ਡੇਢ ਸੌ ਦਾ।
ਨਹੀਂ, ਆ ਚੱਕੋ ਇੱਧਰ।
ਉਹ ਆਈ ਨਹੀਂ।
ਹਾਂ, ਲੋ ਜੀ, ਆਈਫੋਨ ਸਤਾਰਾਂ ਆ ਗਿਆ ਉੱਨੀ ਐਰੋ ਚ। ਜੇ ਕਿਸੇ ਮੇਰੇ ਵੀਰ ਨੇ ਲੈਣਾ ਤਾਂ ਲੈ ਜਾ ਸਕਦਾ ਉਰੇ ਤੋਂ। ਆਈਫੋਨ ਸਤਾਰਾਂ ਪ੍ਰੋ ਇਹ ਲੱਗਿਆ ਹੋਇਆ ਇੱਥੇ ਜੀ। ਇਹ ਕਿੱਥੇ ਟੋਟਲ ਇਹਦਾ ਅਮਾਉਂਟ? ਤੇਰਾਂ ਸੌ ਉਨਤਾਲੀ ਦਾ, ਤੇਰਾਂ ਸੌ ਉਨਤਾਲੀ ਦਾ।
Mille trecentotrentanove, mille trecentotrentanove।
ਹਾਂ, ਹੂੰ
ਮਾਰਕੀਟ 'ਚ ਘੁੰਮ ਘੁੰਮ ਕੇ ਥੱਕ ਗਏ ਤੇ ਤੇ ਹੁਣ ਅਸੀਂ ਆਏ ਆ ਕਾਫੇ ਪੀਣ।
ਸਮਾਰਟ ਇਹ ਇਹ ਛੇ ਦੀ ਛੇ ਆਈ cinque cinque ਆ।
ਹਾਂਜੀ, ਕਿੱਦਾਂ ਬਾਈ ਨੇ ਫੋਨ ਲਿਆ ਇੱਕ ਸੌ ਸੱਠ ਯੂਰੋ ਦਾ, ਜਿਹੜਾ ਸੈਮਸੰਗ
ਆ ਦੇ ਆ ਸੋਲਾਂ ਫਾਈਵ ਜੀ,
ਫਾਈਵ ਜੀ। ਹਾਂ, ਜਿਹੜਾ ਫੋਰ ਜੀ ਦਾ ਉਹ ਇੱਕ ਸੌ ਉਨੱਤੀ ਦਾ ਤਾਂ ਇੱਕ ਸੌ ਅਠਾਈ ਦਾ ਹਨਾ।
ਉਹ ਅਠਾਈ ਦਾ।
ਸਹੀ ਹੈ। ਕਾਫੇ ਪੀਂਦੇ ਆ ਤੇ ਮਾੜੇ ਜਿਹੇ ਕਾਇਮ ਜਿਹੇ ਹੁੰਦੇ ਆ। ਲੋ ਜੀ, ਕੌਫੀ ਆ ਗਈ ਆਪਣੀ, ਪਾ ਲਓ ਸਾਰੀ ਪਾ ਦਿਓ। ਚਲੋ ਜੀ, ਰਿਸ਼ਤੇਦਾਰਾਂ ਨੇ ਖਿੱਚ ਲਈ ਤਿਆਰੀ ਹੁਣ ਵਾਪਸੀ ਦੀ। ਹੁਣ ਇਹਨਾਂ ਰਿਸ਼ਤੇਦਾਰਾਂ ਨੇ ਜਾਣਾ, ਨਵੇਂ ਰਿਸ਼ਤੇਦਾਰਾਂ ਨੇ ਆਉਣਾ,
ਚਾਰ ਪੰਜ ਦਿਨ ਇਦਾਂ ਹੀ ਚੱਲਣਾ।
ਇੱਦਾਂ ਹੀ ਚੱਲਣਾ। ਹੁਣ ਸਮਾਨ ਆਇਆ ਵਾ India ਤੋਂ ਕਈਆਂ ਦਾ, ਫਿਰ ਇੱਦਾਂ ਹੀ ਆ, ਰਲ ਮਿਲ ਕੇ ਹੀ ਆ। ਚਲੋ ਠੀਕ ਹੈ ਜੀ, ਫਿਰ ਮੈਂ ਵੀ ਮਾੜਾ ਚੱਲਦੇ ਆ।
ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਓਕੇ, ਬਾਏ ਪੁੱਤ। ਲਓ ਜੀ, ਕ੍ਰਿਕਟ ਦੀ ਪ੍ਰੈਕਟਿਸ ਕਰਨ ਆਏ ਆ। ਨੈਟ ਨੂੰ ਲਾ ਲਿਆ ਹੁਣ ਅਸੀਂ, ਸਾਡਾ ਬਜਟ ਥੋੜ੍ਹਾ ਜਿਹਾ ਹੁਣ ਹਾਈ ਹੋ ਗਿਆ। ਬੈਟ ਬੂਟ ਵੀ ਵਾਹਵਾ ਲਿਆਂਦੇ ਆ। ਆਹ ਬੈਟ ਕਿਹਦੇ ਗੁਰੀ?
ਮੈਨੂੰ ਤਾਂ ਕੁਲਬੀਰ ਵਾਲਾ ਲੱਗਦਾ, ਕੁਲਬੀਰ ਲੈ ਕੇ ਵਾਲਾ ਸ਼ਾਇਦ ਹੋ ਸਕਦਾ ਇਹ, ਪਰ ਲੰਮਾ ਇਹਦੇ ਨਾਲ ਕਿੰਨਾ ਫਰਕ ਹੈ।
ਸ਼ਾਇਦ ਹੋ ਸਕਦਾ, ਹਾਂ। ਹੂੰ, ਲੰਬਾ, ਹਾਂ
ਹੂੰ, ਬੜਾ ਫਰਕ ਹੈ
ਠੀਕ ਹੈ ਠੀਕ ਹੈ।
ਇਹਦੇ ਤਾਂ।
ਸ਼ਾਬਾਸ਼ ਸ਼ਾਬਾਸ਼ ਮੁੰਡੇ, ਖਿੱਚ ਕੇ ਰੱਖੋ ਕੰਮ ਨੂੰ। ਲਓ ਜੀ, ਪ੍ਰੈਕਟਿਸ ਚੱਲ ਰਹੀ ਮਾਰੋ ਮਾਰ। ਕੱਲ੍ਹ ਟੂਰਨਾਮੈਂਟ ਤੇ ਜਾਣਾ ਖੇਲਣ ਮੁੰਡਿਆਂ ਨੇ। ਸਮਾਨ ਸਮੂਨ ਤੇ ਇੱਧਰ ਨੈੱਟ ਵੀ ਲਾ ਲਿਆ ਹੁਣ ਅਸੀਂ, ਐਨ ਵਧੀਆ ਬਣਾ ਲਿਆ ਪ੍ਰੈਕਟਿਸ ਵਾਸਤੇ। ਜੀ ਸਾਡੇ ਘਰੇ ਨਵੇਂ ਰਿਸ਼ਤੇਦਾਰ ਵੀ ਆ ਗਏ। ਹਾਂਜੀ, ਕਿਆ ਨਾਮ ਤੇਰਾ?
ਪਾਪਾ, ਆਪ ਤਾਂ ਤੇ ਹੋਰ ਪਿਆ ਹਨਾ?
ਮਨਕੀਰ। ਕਿਹੜੀ ਕਲਾਸ ਚ ਹੋ ਗਿਆ?
ਆਪ ਤਾਂ ਤੇ ਹੋਰ ਪਿਆ ਹਨਾ?
ਕੁਆਰਤਾ ਚ ਹੋ ਗਿਆ। ਹਾਂ ਹਾਂ, ਪਤਾ ਤੇ ਖਾਈ ਜਾਓ ਹੁਣ ਤੁਸੀਂ।
ਆਪ ਤਾਂ ਤੇ ਹੋਰ ਪਿਆ ਹਨਾ? ਵਲੌਗ ਬਣਾਉਣੇ।
ਬਲੌਗ ਬਣਾਉਣਾ ਤੇਰਾ, ਬਲੌਗ 'ਚ ਲੈ ਲਿਆ ਤੈਨੂੰ ਮੈਂ, ਠੀਕ ਹੈ।
ਮੈਂ ਮੈਂ ਲੈ ਕਹਿਣਾ ਸੀਗਾ ਵਲੌਗ ਬਣਾਓ।
ਹਾਂ ਲੋ ਜੀ, ਇੱਧਰ ਸਾਡੇ ਰਿਸ਼ਤੇਦਾਰ ਆ ਗਏ ਨਵੇਂ। ਚਲੀਏ ਜੀ। ਲੋ ਜੀ, ਰਾਤ ਦੇ ਵੱਜ ਚੁੱਕੇ ਆ ਨੌ ਦੇ ਕਰੀਬ ਟਾਈਮ ਹੋ ਗਿਆ। ਬੱਚਿਆਂ ਨੇ ਰਾਹ ਪਾਇਆ ਪਿਆ ਰੋਡ ਦੇ ਉੱਪਰ।
ਤੁਹਾਡੇ ਘਰ ਇੱਕ
ਨੋ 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 ਨੋ, ਆਰਾਮ ਨਾਲ ਆਰਾਮ ਨਾਲ।
ਮਨਕੀਤ
ਤੇ ਰਿਸ਼ਤੇ ਨਾਲ ਰਿਸ਼ਤੇਦਾਰ ਤੇ ਰਿਸ਼ਤੇਦਾਰ ਬੁੜਕ ਰਿਹਾ।
Giochiamo alle gare.
ਉਹ
Scusa, giochiamo alle gare.
ਰਸਮ ਪਿਆਰ ਨਾਲ ਪੁੱਤ।
Giochiamo alle gare.
ਇਹ ਹੈ ਜੀ ਮਨਕੀਰਤ ਸਿੰਘ। ਕਿਹੜਾ ਬਲੌਗ ਦੇਖਣਾ ਤੂੰ? ਜਿਹੜਾ ਕੱਲ੍ਹ ਦੇਖਦੇ ਤੇ ਉਹ ਸਰਚ ਕਰਨਾ ਪੈਣਾ ਤੈਨੂੰ।
ਹਾਂਜੀ। ਅੱਛਾ।
ਹੂੰ ਕੱਲ੍ਹ ਚੋਂ ਖੇਲਦਾ ਹੁੰਦਾ ਹੁਣ?
ਹਾਂਜੀ।
ਬਰਾਵੋ। ਇਹ ਫੁੱਟਬਾਲ ਦਾ ਪਲੇਅਰ ਹੈ ਜੀ ਮੁੰਡਾ, ਇੰਨਾ ਮਨ ਮਨ ਲੱਗਿਆ ਹੁਣ ਫੁੱਟਬਾਲ ਖੇਲਣ। ਤੇ ਹੁਣ ਆਏ ਅਸੀਂ ਇੱਥੇ ਸਪੋਰਟਸ ਮਾਰਕੀਟ 'ਚ, ਰਸਮ ਨੂੰ ਚਾਹੀਦਾ ਸਕੂਲ ਦੇ ਵਿੱਚ ਬੂਟ, ਇੱਥੋਂ ਬੂਟ ਲੈਣ ਆਏ ਹੁਣ ਡੈਕਥਲੋਨ ਚੋਂ। ਜੋ ਮੈਨੂੰ ਨੀਂਦ ਆਉਣ ਲੱਗ ਗਈ, ਗੋਦੀ ਚੜ੍ਹੇ ਬੈਠਾ। ਟਾਂ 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 ਟਾਂ।
ਪਹਿਲਾਂ ਬੂਟੇ ਦੇਖ ਲਈਏ ਫਿਰ। ਆਹ ਕੱਢ ਪੁੱਤ, ਹਾਂ ਇੱਥੇ ਇੱਥੋਂ ਪੈਣੇ ਆ। ਲੋ ਜੀ, ਰਸਮ ਨੂੰ ਬੂਟ ਦਵਾ ਰਹੇ ਆ।
ਪੈਂਦੇ ਨਹੀਂ ਤੇ।
ਉਹ ਆ ਤਾਂ ਖੋਲ ਪੁੱਤ। ਚੱਲ ਹੁਣ ਅਮਨ ਤੂੰ ਪਾ ਮੜੇ ਜੇ। ਕਿਹੜੇ ਤੇਰੇ ਬੂਟ? ਤੇਰੇ ਕਿਹੜੇ ਆ? ਹਾਂ, ਔਰ ਤੇਰੇ ਤੈਨੂੰ ਵੀ ਤਾਂ ਐਡੀਡਾਸ ਦੀ ਦਵਾਏ ਆ, ਦੀਦੀ ਨੂੰ ਵੀ ਐਡੀਡਾਸ ਦੇ ਦਵਾਏ ਆ, ਦੋਵਾਂ ਨੂੰ ਸੇਮ ਦਵਾਏ ਆ। ਆਹ ਕੰਮ ਨਹੀਂ ਕਰਨਾ ਨੋ। ਹਰੇਕ ਜਗ੍ਹਾ ਗੇਮ ਬਣਾ ਕੇ ਬਹਿ ਨੇ ਤੁਸੀਂ। ਰਸਮ ਹਟ ਜਾ ਪੁੱਤ। ਲੋ ਜੀ, ਸਮਾਨ ਲੈ ਕੇ ਆ ਗਏ ਆ ਤੇ ਹੁਣ ਚੱਲਦੇ ਘਰ ਨੂੰ। ਇੱਕ ਆਹ ਬੂਟ ਆ, ਇੱਕ ਦੂਜੇ ਬੂਟ ਆ।
ਇਹ ਖਾਏ
ਓਹੋ ਹੋ,
ਅੱਛਾ, ਚੀਜੀ ਵੀ ਚੱਕ ਲਿਆ।
ਲੋ ਜੀ, ਇੱਕ ਮਾਰਕੀਟ 'ਚ ਬਹੁਤ ਟਾਈਮ ਲੱਗ ਗਿਆ ਸੀ ਈਪਰ ਜਾਣਾ ਤਾਂ, ਹੁਣ ਈਪਰ ਕਰਦਾ ਕੈਂਸਲ ਕਿਉਂਕਿ ਸੱਤ ਸਾਢੇ ਸੱਤ ਦਾ ਇੱਥੇ ਹੀ ਹੋ ਗਏ। ਹੁਣ ਬਿਨਾ
ਪਾਣੀ
ਦੱਬ ਨਾ ਦੱਬ ਨਾ ਦੇ ਕਿਸੇ ਕੋਲ
ਪਾਪਾ।
ਨੋ ਚੱਲ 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 ਮੰਦੇ ਦੀ ਬਾਤ। ਲੋ ਜੀ, ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਥਿਆਇਆ, ਉਹ ਕੰਮ ਹੋ ਗਿਆ। ਸਾਰਿਆਂ ਨੇ ਪਾਣੀ ਪੀਤਾ ਸੀ, ਕਦੇ ਪਾਣੀ ਦੇਖਿਆ ਨਹੀਂ ਹੁੰਦਾ।
ਗੱਡੀ ਨਿਕਲਣ ਲੱਗੀ ਰਸਮ ਪਿੱਛੇ ਤੇਰੇ।
ਹੂੰ
ਹੂੰ
ਹੂੰ ਹੂੰ
ਕਿੰਨੇ ਕਿੰਨੇ ਗਲਾਸ ਪਾਣੀ ਦੇ ਪੀਤੇ ਆ? ਕੁਆਤਰੋ ਦੂਏ।
ਉਧਰ ਨੂੰ ਨਾ ਹੋਈ ਰਸਮ।
ਡੋਲ ਨਾ ਨਹੀਂ ਪੁੱਤ ਪਾਣੀ ਹੁਣ ਇਹ। ਹਾਂ, ਧਿਆਨ ਨਾਲ।
ਲੱਗਦਾ ਏ ਏਅਰਪੋਰਟ ਵਾਲਾ।
ਕੀ ਲੱਗਦਾ ਹੈ? ਅੱਛਾ, ਏਅਰਪੋਰਟ ਵਾਲਾ ਲੱਗਦਾ ਬਾਈ। ਲੋ ਜੀ, ਆ ਲਿਆਂਦਾ ਇਹਨੇ ਟਰੈਕ ਸੂਟ ਡੈਕਥਲੋਨ ਚੋਂ।
ਜਾਂ ਠੰਡ ਹੋਵੇ।
ਠੀਕ, ਚੱਲ ਫਿਰ ਉਹ ਬਲੌਗ ਦੀ ਸਮਾਪਤੀ ਤਾਂ ਕਰਦੇ ਹੁਣ।
ਬਲੌਕ ਦੀ ਸਮਾਪਤੀ।
ਉਹ ਉੱਚੀ ਖੜ ਕੇ ਕਰਦੇ, ਉੱਚੀ ਖੜ ਕੇ ਆ ਜਾ ਤੂੰ ਵੀ।
ਅੱਜ ਅੱਜ ਨਾ
ਅੱਛਾ ਖੜ ਜਾ ਇੱਕ ਮਿੰਟ ਬਈ, ਹਜੇ ਨਹੀਂ ਕਰਨੀ। ਰਸਮ ਨੇ ਵੀ ਦਿਖਾਉਣਾ ਟਰੈਕ ਸੂਟ ਆਪਣਾ।
ਜਦੋਂ ਮੈਂ ਸਵਾਦ
ਉਹ ਬੱਲੇ, ਤੇਰਾ ਵੀ ਸੋਹਣਾ ਲੱਗਦਾ ਰਸਮ। ਹੂੰ
ਅੱਜ ਨਾ ਮੈਂ ਸਵਾਦ ਕਰਦਾ ਲਾਈ ਪਲੇਨ ਵਾਲੇ ਆ।
ਪਲੇਨ ਵਾਲੇ ਤੁਸੀਂ? ਓਕੇ ਜੀ।
ਨੰਬਰ ਤਿੰਨ ਏਅਰਪਲੇਨ, ਨੰਬਰ ਛੇ ਪਲੇਨ।
ਅੱਛਾ ਅੱਛਾ, ਤੁਹਾਡਾ ਨਾਮ ਕੀ ਹੈ ਜੀ?
ਜੋ ਬੰਦੇ
ਤੁਹਾਡਾ ਨਾਮ ਕੀ ਹੈ ਜੀ?
ਦੀਪ ਕੌਰ। ਜੋ ਬਲੌਗ ਸੋਹਣਾ ਲੱਗਿਆ, ਕਮੈਂਟ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ Bye bye.
ਰਸਮਦੀਪ ਕੌਰ, ਓਕੇ। ਹਾਂਜੀ, ਜੇ ਬਲੌਗ ਵਧੀਆ ਲੱਗਦਾ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਤੇ ਬਾਏ ਬਾਏ।